ਹਰਵਿੰਦਰ ਸਿੰਘ ਬੱਬੂ ਦੇ ਨਗਰ ਤੋਂ ਨੇ ਇਹ। ਚਲੋ ਆਓ ਜੀ ਖਾਬੜਿਆਂ ਦੇ, ਥੋੜ੍ਹਾ ਜਿਹਾ ਅੱਗੇ ਹੋ ਜਾਓ, ਸਟੇਜ ਕਮਜ਼ੋਰ ਹੈ ਥੋੜ੍ਹੀ ਜਿਹੀ। ਆਓ ਜੀ। ਜਸਵੀਰ ਸਿੰਘ ਜੱਸੀ, ਨਰਿੰਦਰ ਕੁਮਾਰ ਜੀ, ਸਾਡਾ ਜੁੱਟ ਹੈ ਜੀ। ਹਰਵਿੰਦਰ ਸਿੰਘ ਤੇ ਜਸਵਿੰਦਰ ਸਿੰਘ ਬਬਲੂ। ਕਰਮਜੀਤ ਸਿੰਘ ਸੋਢੀ, ਕਰਾਲ ਮਾਜਰੇ ਤੋਂ ਜੀ। ਖਾਬੜਿਆਂ ਤੋਂ ਆਜੋ ਭਾਈ, ਖਾਬੜਿਆਂ ਤੋਂ ਜਸਵੀਰ ਫੌਜੀ, ਆਜੋ ਭਾਈ ਸਾਜਨ, ਆਜੋ।
ਫੋਟੋ ਲਈ ਯਾਰ,
ਆਜੋ ਉਰੇ ਨੂੰ ਆਜੋ। ਜਗਦਾ ਕਿਉਂ ਇੰਨਾ, ਆ ਜਾ।
ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੋਕ ਔਰ ਬੜੇ ਮਹੱਤਵਪੂਰਨ ਲੀਡਰ ਛੱਡ ਕੇ ਕਾਂਗਰਸ ਵੱਲ ਆ ਰਹੇ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਹਲਕਾ ਚਮਕੌਰ ਸਾਹਿਬ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਮੇਨ ਥੰਮ੍ਹ ਸੀਗੇ, ਜਿਨ੍ਹਾਂ 'ਚ ਨਰਿੰਦਰ ਸਿੰਘ ਮਾਵੀ ਜੀ ਚੇਅਰਮੈਨ ਰਹੇ ਆ ਰੋਪੜ ਬਲਾਕ ਸੰਮਤੀ ਦੇ ਅਕਾਲੀ ਦਲ ਵੱਲੋਂ, ਆਪਣੇ ਪਿੰਡ ਦੇ ਕਈ ਵਾਰ ਸਰਪੰਚ ਰਹੇ। ਮੋਹਰ ਜੀ, ਇਹਨਾਂ ਦੀ ਵਾਈਫ ਸਰਪੰਚ ਰਹੇ। ਅਕਾਲੀ ਦਲ ਦੇ ਇੰਚਾਰਜ ਹੈ ਮਹਿਲਾ ਵਿੰਗ ਦੇ ਤੇ ਚਮਕੌਰ ਸਾਹਿਬ ਦੇ। ਇਸੇ ਤਰ੍ਹਾਂ ਸਾਡੇ ਬਹੁਤ ਸਾਰੇ ਪਿੰਡਾਂ ਦੇ ਅੱਜ ਸਾਬਕਾ ਤੇ ਮੌਜੂਦਾ ਸਰਪੰਚ, ਜਿਵੇਂ ਕਿ ਸਰਬਜੀਤ ਸਿੰਘ ਜੀ ਤੇ ਕਈ ਪਿੰਡਾਂ ਦੇ ਸਰਪੰਚ ਅੱਜ ਜੁਆਇਨ ਕੀਤੇ। ਅਕਾਲੀ ਦਲ ਦੀ ਜਿਹੜੀ ਮੇਨ ਟੀਮ ਸੀ ਇਸ ਏਰੀਏ ਦੀ, ਉਹ ਸਾਨੂੰ ਅੱਜ ਜੁਆਇਨ ਕੀਤਾ ਹੈ। ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ, ਇਲਾਕੇ ਦੇ ਵਿੱਚ ਤੁਹਾਨੂੰ ਪੂਰਾ ਮਾਣ ਆਦਰ ਦਿੱਤਾ ਜਾਏਗਾ।
ਚੰਨੀ ਸਾਹਿਬ, ਧੰਨਵਾਦ। ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਕੱਲ੍ਹ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਤੁਸੀਂ ਵੀ ਮੁੱਖ ਮੰਤਰੀ ਰਹੇ ਹੋ, ਕੀ ਲੱਗਦਾ ਹੈ ਸੈਸ਼ਨ ਦਾ ਕਿੰਨਾ ਫਾਇਦਾ ਪੰਜਾਬ ਨੂੰ ਹੋਣ ਵਾਲਾ?
ਜਿਹੜੇ ਰੈਜੂਲੇਸ਼ਨ ਕੀਤੇ ਜਾਂਦੇ, ਇਹਨਾਂ ਦਾ ਕੋਈ ਫਾਇਦਾ ਫੂਦਾ ਨਹੀਂ ਹੁੰਦਾ। ਔਰ ਮੈਂ ਇਸ ਗੱਲ ਤੇ ਹੈਰਾਨ ਹੈ ਕਿ ਕੱਲ ਸਾਡਾ ਮੁੱਖ ਮੰਤਰੀ ਕਾਂਗਰਸ ਨੂੰ ਹੀ ਭੰਡੀ ਗਿਆ। ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਹੈ, ਉਹ ਪੰਜਾਬ ਵਿਰੋਧੀ ਹੈ, ਪੰਜਾਬ ਦੇ ਹੱਕਾਂ ਨੂੰ ਮਾਰ ਰਹੀ ਹੈ, ਪੰਜਾਬ ਨੂੰ ਲੁੱਟ ਰਹੀ ਹੈ, ਪਾਣੀਆਂ ਤੇ ਡਾਕਾ ਮਾਰ ਰਹੀ ਹੈ। ਜਿਹੜਾ 2021 ਦੇ ਵਿੱਚ ਡੈਮ ਸੇਫਟੀ ਐਕਟ ਕੇਂਦਰ ਸਰਕਾਰ ਨੇ ਬਣਾਇਆ, ਜਦੋਂ ਸਾਡੀ ਸਰਕਾਰ ਗਈ ਹੈ, ਐਨ ਉਸ ਸਮੇਂ ਦਸੰਬਰ ਦੇ ਵਿੱਚ ਉਹ ਰਾਜ ਸਭਾ ਦੇ ਵਿੱਚ ਪਾਸ ਹੋਇਆ ਤੇ ਨਾਲ ਹੀ ਦਸੰਬਰ ਦੇ ਵਿੱਚ ਜਦੋਂ ਇਲੈਕਸ਼ਨ ਕੋਡ ਲੱਗ ਗਿਆ ਤਾਂ ਉਸ ਨੂੰ ਰਾਸ਼ਟਰਪਤੀ ਜੀ ਨੇ ਮਾਨਤਾ ਦਿੱਤੀ ਹੈ। ਉਹਦੇ ਵਿੱਚ ਜਦੋਂ ਪਾਸ ਹੋਇਆ ਤਾਂ ਸਾਡਾ ਮੁੱਖ ਮੰਤਰੀ ਜਿਹੜਾ ਅੱਜ ਦਾ ਭਗਵੰਤ ਮਾਨ ਜੀ ਉੱਥੇ ਮੈਂਬਰ ਸੀ, ਉਸ ਨੇ ਪੰਜਾਬ ਦੇ ਹਿੱਤਾਂ ਨੂੰ ਲੁੱਟਦੇ ਹੋਏ ਮੂਕ ਦਰਸ਼ਕ ਬਣ ਕੇ ਦੇਖਿਆ, ਉਹਦਾ ਵਿਰੋਧ ਨਹੀਂ ਕੀਤਾ। ਉਸ ਤੋਂ ਬਾਅਦ ਉਸ ਐਕਟ ਦੇ ਰਾਹੀਂ ਜਿਹੜਾ ਪੂਰਾ ਕੰਟਰੋਲ ਹੈ ਭਾਖੜਾ ਡੈਮ ਦਾ, ਉਹ ਕੇਂਦਰ ਸਰਕਾਰ ਲੈ ਰਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸੈਂਟਰਲ ਡੈਮ ਅਥਾਰਟੀ ਬਣਾ ਲਈ ਹੈ, ਡੈਮ ਸੇਫਟੀ ਅਥਾਰਟੀ ਕੇਂਦਰ ਦੇ ਵਿੱਚ। ਤੇ ਕਾਨੂੰਨ ਦੇ ਵਿੱਚ ਇੱਕ ਮੱਦ ਇਹ ਹੈ ਕਿ ਸਟੇਟ ਵੀ ਇੱਕ ਕਮੇਟੀ ਬਣਾਵੇ ਡੈਮ ਸੇਫਟੀ ਵਾਸਤੇ। ਚਾਹੀਦਾ ਤਾਂ ਇਹ ਸੀ ਕਿ ਸਾਡੀ ਮੌਜੂਦਾ ਸਰਕਾਰ ਪਾਵਰ ਵਿੱਚ ਆਉਣ ਦੇ ਨਾਲ ਲੱਗਦੀ ਉਸ ਕਾਨੂੰਨ ਨੂੰ ਸੁਪਰੀਮ ਕੋਰਟ ਦੇ ਵਿੱਚ ਉਸ ਦੇ ਖਿਲਾਫ ਜਾਂਦੀ, ਚੈਲੰਜ ਕਰਦੀ ਕਾਨੂੰਨ ਨੂੰ, ਜਿਹੜਾ ਕਿ ਗਲਤ ਬਣਿਆ। ਸਟੇਟ ਲਿਸਟ ਵਿੱਚ ਹੈ ਇਹ ਕੰਮ ਡੈਮ ਦਾ, ਐਗਰੀਕਲਚਰ ਦਾ, ਇਰੀਗੇਸ਼ਨ ਦਾ। ਇਹ ਕੇਂਦਰ ਸਰਕਾਰ ਕਾਨੂੰਨ ਬਣਾ ਨਹੀਂ ਸੀ ਸਕਦੀ, ਉਹਨਾਂ ਨੇ ਧੱਕਾ ਕੀਤਾ। ਲੇਕਿਨ ਪੰਜਾਬ ਸਰਕਾਰ ਨੇ ਉਸ ਨੂੰ ਚੈਲੰਜ ਕਰਨ ਦੀ ਬਜਾਏ ਉਹਨੂੰ ਮੰਨਦੇ ਹੋਏ ਇੱਕ ਕਮੇਟੀ ਸਟੇਟ ਦੀ ਵੀ ਬਣਾਤੀ ਸੈਂਟਰ ਦੇ ਨਾਲ, ਜਿਹਦੇ ਨਾਲ ਕੰਪਲੀਟ ਕੰਟਰੋਲ ਹੈ ਜਿਹੜਾ ਉਹ ਕੇਂਦਰ ਦਾ ਹੋ ਗਿਆ। ਉਹ ਜਦ ਮਰਜ਼ੀ ਜਿੰਨੀ ਮਰਜ਼ੀ ਚੂੜੀ ਮਰੋੜੇ। ਔਰ ਇੰਨੀਆਂ ਪਾਵਰਾਂ ਸੈਂਟਰਲ ਡੈਮ ਸੇਫਟੀ ਕਮੇਟੀ ਨੂੰ ਦਿੱਤੀਆਂ ਕਿ ਪਾਰਲੀਮੈਂਟ ਵਿੱਚ ਵੀ ਜਾਣ ਦੀ ਲੋੜ ਨਹੀਂ, ਉਹ ਜੋ ਮਰਜ਼ੀ ਕਰ ਸਕਦੇ ਹੈ। ਅਸਲ ਦੇ ਵਿੱਚ ਪਹਿਲਾਂ ਤਾਂ ਜਿਹੜੀ ਲੜਾਈ ਚੱਲ ਰਹੀ ਸੀ, ਚੱਲ ਹੀ ਰਹੀ ਸੀ, ਜਿਹਨੇ ਜੋ ਕਰਿਆ ਉਹ ਸਭ ਨੂੰ ਪਤਾ ਹੈ। ਤੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਸਾਡੇ ਤੱਕ ਕਾਂਗਰਸ ਪਾਰਟੀ ਨੇ ਪੂਰੀ ਲੜਾਈ ਲੜੀ ਹੈ, ਅੱਜ ਤੱਕ ਪਾਣੀ ਜਾਣ ਨਹੀਂ ਦਿੱਤਾ। ਲੇਕਿਨ ਆਹ ਜਿਹੜਾ ਮੁੱਖ ਮੰਤਰੀ ਵਾਲੀ ਸਰਕਾਰ ਆਈ ਹੈ, ਕਿਉਂਕਿ ਕੇਜਰੀਵਾਲ ਹਰਿਆਣੇ ਦੇ ਹੈ, ਇਹਨਾਂ ਨੇ ਅੰਦਰ ਖਾਤੇ ਪੂਰਾ ਡਾਕਾ ਮਰਵਾਤਾ ਪੰਜਾਬ ਦੇ ਪਾਣੀਆਂ ਦੇ ਉੱਪਰ। ਡੈਮ ਸੇਫਟੀ ਐਕਟ ਪੰਜਾਬ ਦੇ ਵਿੱਚ ਲਾਗੂ ਕਰਾਤਾ, ਨੈਸ਼ਨਲ ਜਿਹੜੀ ਡੈਮ ਸੇਫਟੀ ਅਥਾਰਟੀ ਹੈ, ਉਹਨੂੰ ਲਾਗੂ ਕਰਾਤਾ ਤੇ ਨਾਲ ਹੀ ਇੱਥੇ ਕਮੇਟੀ ਬਣਾ ਕੇ ਜਿਹੜਾ ਕਾਨੂੰਨ ਹੈ, ਉਹਨੂੰ ਪੂਰੀ ਮਾਨਤਾ ਦਿੱਤੀ। ਮੈਂ ਫੇਰ ਕਹਿਣਾ ਕਿ ਇਸ ਐਕਟ ਦੇ ਖਿਲਾਫ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਜਾਣਾ ਚਾਹੀਦਾ ਹੈ ਤੇ ਹਰ ਹੀਲਾ ਕਰਨਾ ਚਾਹੀਦਾ। ਸਾਡੇ ਪਾਸ ਪਾਣੀ ਨਹੀਂ ਹੈ। ਅਸੀਂ ਸੁਪਰੀਮ ਕੋਰਟ ਨੂੰ ਕਨਵਿੰਸ ਕੀਤਾ ਕਿ ਸਾਡੇ ਕੋਲ ਉਹਨਾਂ ਹਾਲਾਤਾਂ ਦੇ ਨਾਲੋਂ ਅੱਜ ਦੇ ਹਾਲਾਤ ਡਿਫਰੈਂਟ ਹੋ ਗਏ ਹੈ। ਹੁਣ ਸਾਡੇ ਪਾਸ ਦੇਣ ਨੂੰ ਹੀ ਪਾਣੀ ਨਹੀਂ ਹੈ, ਹੌਲੀ ਹੌਲੀ ਸਾਡੇ ਪਾਸ ਪੀਣ ਨੂੰ ਨਹੀਂ ਬਚਣਾ। ਇਸ ਕਰਕੇ ਅਸੀਂ ਇੱਕ ਵੀ ਬੂੰਦ ਹੈ ਜਿਹੜੀ ਉਹ ਪਾਣੀ ਦੀ ਨਹੀਂ ਦੇ ਸਕਦੇ।
ਜਿਹੜਾ ਕਿਸਾਨਾਂ ਨੂੰ ਹੁਣ ਇਹਨਾਂ ਨੇ ਕਿਹਾ ਵੀ ਧਰਨਾ ਨਹੀਂ ਲਾਉਣ ਦੇਣਾ ਕਿਸਾਨਾਂ ਨੂੰ, ਉਹਨਾਂ ਨੂੰ ਫੜ ਰਹੇ ਆ, ਘਰਾਂ 'ਚ ਬੈਠਿਆਂ ਨੂੰ ਨਜ਼ਰਬੰਦ ਕੀਤਾ ਕਿਸਾਨਾਂ ਨੂੰ।
ਇਹ ਇੱਕ ਸਾਜ਼ਿਸ਼ ਹੈ। ਸਾਡਾ ਮੁੱਖ ਮੰਤਰੀ ਕੇਂਦਰ ਸਰਕਾਰ ਦਾ ਪਿੱਠੂ ਬਣਿਆ ਹੋਇਆ ਹੈ। ਉਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪੰਜਾਬ ਦੇ ਪਾਣੀਆਂ ਪਰ ਡਾਕਾ ਮਾਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੂਰੀ ਕਰ ਲਈ ਹੈ ਤੇ ਮੁੱਖ ਮੰਤਰੀ ਸਾਡੀ ਪੰਜਾਬ ਸਰਕਾਰ ਨੇ ਉਹਨਾਂ ਦੀ ਸਪੋਰਟ ਕੀਤੀ ਹੈ। ਤੇ ਅਗਲੀ ਸਾਜ਼ਿਸ਼ ਇਹ ਹੈ ਕਿ ਇਹਨਾਂ ਨੂੰ ਕੁੱਟੋ ਵੀ, ਇਹਨਾਂ ਨੂੰ ਲੁੱਟੋ ਵੀ ਆ, ਰੋਣ ਵੀ ਨਾ ਦਿਓ ਤੇ ਧਰਨੇ ਵੀ ਨਹੀਂ ਲਾਉਣ ਦੇਣੇ। ਤੁਸੀਂ ਧਰਨੇ ਲਾਓਗੇ ਤਾਂ ਤੁਹਾਨੂੰ ਅੰਦਰ ਕਰਾਂਗੇ। ਦਬਕੇ ਮਾਰਨ 'ਚ ਕੋਈ ਕਸਰ ਨਹੀਂ ਛੱਡੀ, ਪੂਰੇ ਦਬਕੇ ਮਾਰਤੇ ਹੈ ਕਿ ਜਿਹੜਾ ਧਰਨੇ ਲਾਊਗਾ ਅਸੀਂ ਠੋਕਾਂਗੇ।
ਕਾਂਗਰਸ ਪਾਰਟੀ
ਹੁਣ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਇੱਕ ਜਿਹੜਾ ਅੱਜ ਤੋਂ ਨਹੀਂ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਔਰ ਜਿਹੜੇ ਵੀ ਦੇਸ਼ ਵਿੱਚ ਲੋਕਤੰਤਰ ਹੈ, ਉੱਥੇ ਪ੍ਰਕਿਰਿਆ ਹੈ ਕਿ ਜਿਹੜੇ ਨਾਗਰਿਕ ਹੈ ਉਹ ਪ੍ਰੋਟੈਸਟ ਕਰ ਸਕਦੇ ਹੈ, ਲੇਕਿਨ ਇੱਥੇ ਡਿਕਟੇਟਰਸ਼ਿਪ ਹੋ ਗਈ ਹੈ ਕਿ ਤੁਸੀਂ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਸੋ ਇਹ ਬਿਲਕੁਲ ਹੀ ਗਲਤ, ਲੋਕਤੰਤਰ ਦੇ ਖਿਲਾਫ ਗੱਲਾਂ ਇਹ ਜਿਹੜੀ ਮੌਜੂਦਾ ਸਰਕਾਰ ਕਰ ਰਹੀ ਹੈ।
ਸਰ, ਇੱਕ ਜਿਹੜਾ ਪਹਿਲਗਾਮ ਹਮਲਾ ਹੋਇਆ, ਉਹਨੂੰ 2 ਹਫ਼ਤੇ ਹੋ ਚੁੱਕੇ
ਇਹ ਬਾਅਦ ਚ ਗੱਲ ਕਰ।
ਸਰ, ਕਾਂਗਰਸ ਪਾਰਟੀ ਦਾ ਹੁਣ ਕਿਸਾਨਾਂ ਦੇ ਪ੍ਰਤੀ ਕਿਆ ਰੁਖ ਹੈ?
ਅਸੀਂ ਹਰ ਹਾਲਤ ਦੇ ਵਿੱਚ ਕਿਸਾਨੀ ਮੰਗਾਂ ਦੇ ਨਾਲ ਹੈ। ਮੈਂ ਚੇਅਰਮੈਨ ਹੈ ਸਟੈਂਡਿੰਗ ਕਮੇਟੀ ਪਾਰਲੀਮੈਂਟ ਦਾ, ਜਿਹਦੇ ਵਿੱਚ 30 ਮੈਂਬਰ ਹੈ, ਮੈਂਬਰ ਪਾਰਲੀਮੈਂਟ 30 ਹੈ। ਅਸੀਂ ਪਾਸ ਕੀਤਾ ਹੈ ਕਿ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਹੋਣੀ ਚਾਹੀਦੀ ਹੈ। ਅਸੀਂ ਪਾਸ ਕੀਤਾ ਹੈ ਕਿ ਕਿਸਾਨਾਂ ਦੀ ਜਦੋਂ ਫਸਲ ਕੱਟੀ ਜਾਂਦੀ ਹੈ, ਉਹ ਬਾਅਦ ਵਿੱਚ ਅੱਗ ਲਾਉਂਦੇ ਹੈ, ਉਹ ਅੱਗ ਨਾ ਲਾਉਣ, ਇਸ ਕਰਕੇ ਉਹਨਾਂ ਨੂੰ ਜਿਹੜੀ ਪਰਾਲੀ ਹੈ ਇਕੱਠੀ ਕਰਨ ਵਾਸਤੇ 1000 ਰੁਪਈਆ ਪ੍ਰਤੀ ਕੁਇੰਟਲ ਨੇ, 100 ਰੁਪਈਆ ਪ੍ਰਤੀ ਕੁਇੰਟਲ ਉਹਨਾਂ ਨੂੰ ਐਮਐਸਪੀ ਦੇ ਉੱਪਰ ਦੇਵੇ, ਤਾਂ ਕਿ ਜਿਹੜੀ ਫਸਲ ਹੈ ਉਹਨੂੰ ਕੱਟਣ ਤੋਂ ਬਾਅਦ ਉਹ ਪਰਾਲੀ ਨੂੰ ਅੱਗ ਨਾ ਲਾਉਣ, ਉਹਨੂੰ ਇਕੱਠੀ ਕਰਨ। ਸੋ ਇਸ ਤਰ੍ਹਾਂ ਦੇ ਅਸੀਂ ਬਹੁਤ ਸਾਰੇ, ਔਰ ਜਿਸ ਤਰ੍ਹਾਂ ਗਊਸ਼ਾਲਾਵਾਂ ਹੈ, ਉਹਨਾਂ ਵਿੱਚ ਅਸੀਂ ਕਰਿਆ ਕਿ ਗਊਸ਼ਾਲਾ ਵਾਸਤੇ ਕਿੰਨੀ ਜਗ੍ਹਾ ਚਾਹੀਦੀ ਹੈ, ਉਨੀ ਜਗ੍ਹਾ ਸਪੈਸੀਫਾਈ ਕਰੋ। ਗਊਆਂ ਤਾਂ ਬੈਠ ਨਹੀਂ ਸਕਦੀਆਂ, ਇਸ ਤਰੀਕੇ ਦੇ ਨਾਲ ਹੜੁੱਬੀਆਂ ਹੋਈਆਂ ਗਊਸ਼ਾਲਾਵਾਂ ਦੇ ਵਿੱਚ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਮੈਂ ਕਿਸਾਨਾਂ ਦੇ, ਗਊਸ਼ਾਲਾਵਾਂ ਦੇ ਔਰ ਖਾਸ ਤੌਰ ਤੇ ਮਜ਼ਦੂਰਾਂ ਦੇ ਹੱਕ ਵਿੱਚ ਮੈਂ ਕਿਹਾ ਕਿ ਜਿੱਥੇ ਕਿਸਾਨਾਂ ਦਾ ਕਰਜ਼ਾ ਮਾਫ ਕਰਦੇ ਹੋ, ਉੱਥੇ ਮਜ਼ਦੂਰਾਂ ਦਾ ਵੀ ਕਰੋ।
ਤੇ ਮਜ਼ਦੂਰਾਂ ਦਾ ਵੀ ਉਨਾ ਹੀ ਧਿਆਨ ਰੱਖਿਆ ਜਾਵੇ ਜਿੰਨਾ ਕਿ ਕਿਸਾਨਾਂ ਦਾ। ਇਹ ਅਸੀਂ ਉਹਦੇ 'ਚ ਪਾਸ ਕੀਤਾ ਹੈ।
ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਦੀ ਸ਼ਬਦਾਵਲੀ ਤੁਹਾਡੇ ਖਿਲਾਫ ਵਰਤ ਰਹੇ ਨੇ।
ਕੌਣ ਜੀ?
ਰਵਨੀਤ ਸਿੰਘ ਬਿੱਟੂ।
ਯਾਰ, ਰਵਨੀਤ ਬਿੱਟੂ, ਰਵਨੀਤ ਬਿੱਟੂ ਦਾ ਮੈਂ ਕਿਆ ਕਰਾਂ? ਐਨੀ ਮਤਲਬ ਘਟੀਆਪਣ ਤੇ ਆ ਗਿਆ ਹੈ, ਇੰਨੀ ਗਲਤ ਸ਼ਬਦਾਵਲੀ ਬੋਲੀ ਹੈ ਕਿ ਸਾਨੂੰ ਤਾਂ ਗਧਿਆਂ ਦਾ ਹੀ ਦੱਸਤਾ। ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਬਿੱਟੂ ਜੀ, ਆਪਣੀ ਜ਼ਬਾਨ ਨੂੰ ਸੰਭਾਲੋ, ਹੋਸ਼ ਕਰੋ। ਤੁਸੀਂ ਚੰਗੇ ਪਰਿਵਾਰ ਦੇ ਮੁੰਡੇ ਹੋ, ਤੁਹਾਡੀ ਕੌਮ ਵੀ ਬਹਾਦਰ ਹੈ। ਮੈਂ ਇਸ ਗੱਲ ਨੂੰ ਕਹਿੰਦਾ, ਤੂੰ ਸਾਡੀ ਕੌਮ ਨੂੰ ਗਾਲਾਂ ਕੱਢੀ ਜਾਂਦਾ, ਸਾਡੀ ਨਸਲ ਨੂੰ ਗਾਲਾਂ ਕੱਢੀ ਜਾਂਦਾ। ਯਾਰ, ਤੇਰੀ ਨਸਲ ਵਾਲੇ ਤਾਂ ਇਸ ਤਰ੍ਹਾਂ ਬੋਲਦੇ ਨਹੀਂ ਹੈ। ਸਾਨੂੰ ਹੁਣ ਤੇਰਾ ਡੀਐਨਏ ਟੈਸਟ ਕਰਾਉਣਾ ਪੈਣਾ ਕਿ ਤੂੰ ਅਸਲੀ ਹੈਗਾ ਕਿ ਨਹੀਂ ਹੈਗਾ। ਅਸੀਂ ਤਾਂ ਅਸਲੀ ਹੈ, ਮੈਂ ਤੈਨੂੰ ਦੱਸਤਾ ਅੱਜ।
ਪੰਜਾਬ ਸਰਕਾਰ ਵੱਲੋਂ 31 ਮਈ ਤੱਕ ਨਸ਼ਾ ਖਤਮ ਕਰਨ ਦੀ
ਹੋ ਰਹੀ ਹੈ ਕੱਲ੍ਹ ਨੂੰ ਯੁੱਧ ਵਾਸਤੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਹੁਣ ਫਿਰ ਆਹ ਗੱਲ ਰੁਲ ਜਾਏਗੀ ਸਾਡੀ, ਫਿਰ ਗੱਲ ਕਰ ਲਾਂਗੇ। ਬਹੁਤ ਧੰਨਵਾਦ।
ਪੰਜਾਬ ਸਰਕਾਰ ਵੱਲੋਂ 31 ਮਈ ਤੱਕ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਜੀ, ਡੀਜੀਪੀ।
ਭਾਈ ਸਾਹਿਬ, 31 ਮਈਆਂ, ਕਈ ਮਾਰਚਾਂ ਕਈਆਂ ਲੰਘ ਲੀਆਂ। 3.5 ਸਾਲ ਹੋ ਗਏ, ਆਮ ਆਦਮੀ ਪਾਰਟੀ ਨੇ ਨਸ਼ੇ ਦੇ ਖਿਲਾਫ ਕੁਝ ਨਹੀਂ ਕੀਤਾ। ਹੁਣ ਵੀ ਸਿਰਫ ਡਰਾਮਾ ਕਰ ਰਹੇ ਆ। ਜਿਹੜੇ ਨਜਾਇਜ਼ ਘਰ ਬਣੇ ਹੁੰਦੇ, ਉਹਨਾਂ ਨੂੰ ਜਾ ਕੇ ਢਾਹ ਦਿੰਦੇ ਆ। ਕਾਨੂੰਨ ਵਿੱਚ ਇਹ ਪ੍ਰੋਵੀਜ਼ਨ ਨਹੀਂ ਹੈ ਇਸ ਤਰ੍ਹਾਂ ਕਿ ਕਿਸੇ ਦਾ ਘਰ ਢਾਹ ਦਿਓ। ਇਸ ਕਰਕੇ ਇਹ ਸਾਰਾ ਡਰਾਮੇਬਾਜ਼ੀ ਚੱਲ ਰਹੀ ਹੈ। ਇਹ ਡਰਾਮੇਬਾਜ਼ੀ ਦੀ ਸਰਕਾਰ ਹੈ। ਜਿਸ ਤਰ੍ਹਾਂ ਸਕੂਲਾਂ ਦੇ ਨੀਂਹ ਪੱਥਰ ਲਾਏ ਜਾਂਦੇ ਆ ਕੰਧ ਨੂੰ ਛਿੱਲ ਕੇ, ਉਸੇ ਤਰ੍ਹਾਂ ਜਿਹੜੇ ਨਜਾਇਜ਼ ਕੋਈ ਘਰ ਬਣਿਆ ਵਾ, ਕਿਸੇ ਨੇ ਆਬਾਦੀ ਦੇ ਬਾਹਰ ਬਣਾ ਲਿਆ, ਕਿਸੇ ਨੇ ਪੰਚਾਇਤੀ ਲੈਂਡ ਤੇ ਬਣਾ ਲਿਆ, ਕਿਸੇ ਨੇ ਟੋਭਾ ਦੱਬ ਲਿਆ, ਢਾਉਂਦੇ ਉਹ ਹੈ, ਦਿਖਾ ਦਿੰਦੇ ਕਿ ਨਸ਼ਿਆਂ ਦਾ ਕਰਿਆ। ਇਹ ਨਸ਼ਿਆਂ ਦੇ ਖਿਲਾਫ ਕੁਝ ਨਹੀਂ ਕਰ ਰਹੇ। ਇਹਨਾਂ ਨੇ ਆਪ 3.5 ਸਾਲ ਦੇ ਵਿੱਚ ਨਸ਼ਿਆਂ ਦੀ ਭਰਮਾਰ ਕਰਤੀ ਹੈ, ਘਰ ਘਰ ਨਸ਼ਾ ਵਿਕ ਰਿਹਾ। ਇਹ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਹੈ, ਆਪ ਹੀ ਨਸ਼ਿਆਂ ਦਾ ਜਿਹੜਾ ਇੱਕ ਕਿਸਮ ਦਾ ਆਈਡਲ ਹੈ। ਉਹ ਸ਼ਰਾਬ ਪੀ ਪੀ ਕੇ ਦਿਖਾਉਂਦਾ ਹੈ ਕਿ ਨੌਜਵਾਨੋ, ਸ਼ਰਾਬ ਪੀਏ ਕਰੋ। ਉਹ ਆਪ ਹੀ ਐਸਾ ਬੰਦਾ ਯਾਰ, ਕਿਸ ਤਰੀਕੇ ਦੇ ਨਾਲ ਉਹ ਨਸ਼ਿਆਂ ਨੂੰ ਬੰਦ ਕਰ ਸਕਦਾ ਹੈ?
ਇੱਕ ਰਾਹੁਲ ਗਾਂਧੀ ਨੇ ਜਿਹੜਾ ਅਮਰੀਕਾ ਦੇ ਵਿੱਚ ਬਿਆਨ ਦਿੱਤਾ ਹੈ ਵੀ
ਵੀਰ ਜੀ, ਆਪਾਂ ਆਪਣੇ ਉਰੇ ਦੀ ਗੱਲ ਕਰ ਲਈ। ਹਾਂ, ਦੱਸੋ ਕਿਆ?
ਰਾਹੁਲ ਗਾਂਧੀ ਨੇ ਖੇਦ ਜਤਾਇਆ ਜਿਹੜਾ ਪੰਜਾਬ ਦੇ ਵਿੱਚ ਕਤਲੇਆਮ ਹੋਇਆ, 84 ਦੇ ਵਿੱਚ ਕਤਲੇਆਮ ਹੋਇਆ, ਅਕਾਲੀ ਦਲ ਉਹਨੂੰ ਉਲਟਾ।
ਰਾਹੁਲ ਗਾਂਧੀ ਬਹੁਤ ਹੀ ਨੇਕ ਸੁਭਾਅ, ਦਰਿਆ ਦਿਲ ਔਰ ਸੌਫਟ ਦਿਲ ਬੰਦਾ ਹੈ। ਉਹ ਸਿੱਖੀ ਨੂੰ ਪਿਆਰ ਕਰਦਾ ਹੈ। ਉਹਨਾਂ ਦੇ ਮਾਤਾ ਜੀ ਨੇ ਆਪਣਾ ਮੁੱਖ ਪ੍ਰਧਾਨ ਮੰਤਰੀ ਦਾ ਤਾਜ ਆਪਣੇ ਸਿਰ ਪਰ।
ਸਰਦਾਰ ਸਾਹਿਬ, ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜੇ ਕਈ ਅਕਾਲੀ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਕਾਂਗਰਸ ਪਾਰਟੀ ਦੇ ਵਿੱਚ, ਕੀ ਕਹੋਗੇ ਅੱਜ ਲੈ ਕੇ?
ਬਾਈ ਜੀ, ਜਿੰਨੇ ਬੰਦੇ ਅਕਾਲੀ ਦਲ ਨੂੰ ਛੱਡ ਕੇ ਅੱਜ ਕਾਂਗਰਸ 'ਚ ਸ਼ਾਮਲ ਹੋਏ ਆ, ਉਹ ਇੱਕ ਇੱਕ ਪਿੰਡ ਦਾ ਪੂਰਾ ਥੰਮ, ਅਕਾਲੀ ਦਲ ਦਾ ਪੂਰਾ ਥੰਮ ਸੀਗੇ। ਜਿੰਨੇ ਬੰਦੇ ਇਲਾਕੇ ਦੇ 15-20 ਸਰਪੰਚ, ਇਕਬਾਲ ਸਿੰਘ, ਬਾਵਾ ਸਿੰਘ, ਜੰਗ ਸਿੰਘ, ਇਹਨਾਂ ਦੀ ਛਤਰ ਛਾਇਆ ਦੇ ਹੇਠ ਕਹਿਣ ਦੇ ਮੁਤਾਬਕ ਕਾਂਗਰਸ ਸ਼ਾਮਲ ਹੋਏ ਆ ਤੇ ਵੱਧ ਚੜ੍ਹ ਕੇ ਆ ਪਾਰਟੀ ਦੀ ਮਦਦ ਕਰਨਗੇ, ਹਰ ਟਾਈਮ ਪਾਰਟੀ ਦੇ ਨਾਲ ਮੋਢਾ ਜੋੜ ਕੇ ਮੋਢਾ ਜੋੜ ਕੇ ਚੱਲਣਗੇ। ਸਾਰੇ ਹੀ ਸਿਰ ਕੱਢ ਬੰਦੇ ਆ ਪਿੰਡ ਦੇ, ਸਾਰਾ ਸਰਪੰਚ, ਪੰਚ ਸਾਬਕਾ ਹੈ, ਕੋਈ ਮੌਜੂਦਾ ਹੈ, ਬਹੁਤ ਵਧੀਆ ਪਾਰਟੀ ਵਾਸਤੇ ਕੰਮ ਕਰਨਗੇ।
ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ ਤਾਂ ਕਾਂਗਰਸ ਪਾਰਟੀ ਦਾ ਵੋਟ ਬੈਂਕ ਵਧੇਗਾ ਜੀ?
ਬਹੁਤ ਜ਼ਿਆਦਾ ਵਧੂਗਾ, ਬਹੁਤ ਜ਼ਿਆਦਾ ਵਧੂਗਾ। 15 ਪਿੰਡਾਂ 'ਚ ਤਾਂ ਦੁੱਗਣਾ ਹੀ ਹੋ ਜਾਊਗਾ।
ਕਿਹੜੀ ਕਿਹੜੀਆਂ ਹੁਣ ਭਵਿੱਖ ਨੂੰ ਲੈ ਕੇ ਜੇ ਇਹਨਾਂ ਦੀ ਗੱਲ ਕੀਤੀ ਜਾਵੇ ਵੀ ਨੀਤੀਆਂ ਦੇਖ ਕੇ ਆਏ ਹੈ, ਅਕਾਲੀ ਦਲ ਨੂੰ ਛੱਡਿਆ ਹੈ ਜੀ?
ਅਕਾਲੀ ਦਲ ਤਾਂ 20-25 ਸਾਲਾਂ ਤੋਂ ਲੋਕੀ ਦੇਖਦੇ ਹੀ ਆ ਰਹੇ ਆ ਵੀ ਪ੍ਰਧਾਨ ਹੀ ਆਪਣੀ ਛੱਡ ਕੇ ਰਾਜੀ ਨਹੀਂ। ਪਹਿਲਾਂ ਬਾਦਲ, ਫਿਰ ਹੁਣ ਇਹ ਆ ਗਿਆ, ਸੁਖਬੀਰ ਆ ਗਿਆ, ਪ੍ਰਧਾਨਗੀ ਛੱਡਦਾ, ਨਵਾਂ ਪ੍ਰਧਾਨ ਆਉਂਦਾ। ਅਕਾਲੀ ਦਲ ਵੀ ਠੀਕ ਸੀਗਾ, ਜਿੰਦਾਬਾਦ ਸੀਗਾ, ਪਰ ਉਹਦੇ ਪ੍ਰਧਾਨਗੀ ਨਾ ਛੱਡਣ ਕਾਰਨ ਸਾਰੇ ਬੰਦਿਆਂ ਦੀ ਨਿਰਾਸ਼ਾ ਹੈ ਵੀ ਉਹਨੇ ਪ੍ਰਧਾਨਗੀ ਛੱਡੀ ਨਹੀਂ ਤੇ ਅਸੀਂ ਨਹੀਂ ਮਤਲਬ ਪਾਰਟੀ ਦੇ ਉਹਦੇ ਸਾਥ 'ਚ ਰਹਿਣਾ।
ਭਵਿੱਖ ਵਿੱਚ ਹੋਰ ਵੀ ਜਿਹੜੇ ਪਾਰਟੀਆਂ ਦੇ ਕਹਿ ਲਈਏ ਆਗੂ ਸਾਹਿਬਾਨ ਜਾਂ ਵਰਕਰ ਕਾਂਗਰਸ ਪਾਰਟੀ ਦੇ ਵਿੱਚ
ਇਸ ਵਰਕਰਾਂ ਨੂੰ ਦੇਖ ਕੇ, ਸਰਪੰਚ ਪੰਚਾਂ ਨੂੰ, ਚੇਅਰਮੈਨਾਂ ਨੂੰ ਦੇਖ ਕੇ ਵੀ ਘੱਟੋ ਘੱਟ ਵੀ 20-30 ਸਰਪੰਚ ਹੋਰ ਆ ਕੇ ਵੀ ਅਗਲੇ ਮਹੀਨੇ ਚ ਵਿੱਚ ਸ਼ਾਮਲ ਹੋ ਜਾਣਗੇ। ਚੰਨੀ ਸਾਹਿਬ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਹੈ। ਉਹਨਾਂ ਨੇ ਸਾਰੇ ਬੰਦਿਆਂ ਦਾ ਬਹੁਤ ਸਤਿਕਾਰ ਕੀਤਾ, ਸਿਰੋਪਾਉ ਦੇ ਕੇ, ਮਾਣ ਸਤਿਕਾਰ ਦੇ ਕੇ ਕਿਹਾ ਵੀ ਜੋ ਮਾਣ ਸਤਿਕਾਰ ਬਣਦਾ ਤੁਹਾਨੂੰ ਮਿਲੂਗਾ ਤੇ ਪਾਰਟੀ ਦੀ ਵੱਧ ਚੜ੍ਹ ਕੇ ਆਪਣੀ ਸੇਵਾ ਕਰੋ।
ਖਾਬੜਾ ਸਾਹਿਬ, ਅੱਜ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਤੁਹਾਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਮੋਹਾਲੀ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦਾ ਜਿਹੜਾ ਫੰਕਸ਼ਨ ਸੀ ਇਹ ਕਾਂਗਰਸ ਪਾਰਟੀ ਜੁਆਇਨ ਕਰਨ ਦਾ, ਉਸ ਦੀ ਜਿਹੜੀ ਕਵਰੇਜ ਕੀਤੀ ਹੈ। ਸੋ ਅਸੀਂ ਅੱਜ ਸਾਡੇ ਮੇਰੇ ਵੱਡੇ ਵੀਰ ਸਰਦਾਰ ਨਰਿੰਦਰ ਸਿੰਘ ਮਾਵੀ ਜੀ, ਸਾਬਕਾ ਚੇਅਰਮੈਨ ਬਲਾਕ ਸੰਮਤੀ ਰੋਪੜ, ਔਰ ਮੇਰੀ ਜਿਹੜੀ ਵਾਈਫ ਸੀ ਉਹ 10 ਸਾਲ ਸਰਪੰਚ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਇਸਤਰੀ ਵਿੰਗ ਦੀ ਹਲਕਾ ਇੰਚਾਰਜ ਚਮਕੌਰ ਸਾਹਿਬ ਵੀ ਰਹਿ ਚੁੱਕੀ ਹੈ, ਸਰਕਲ ਪ੍ਰਧਾਨ ਵੀ ਰਹਿ ਚੁੱਕੀ ਹੈ ਔਰ ਉਹਨਾਂ ਨੇ ਪਾਰਟੀ ਦੇ ਵਾਸਤੇ, ਪਾਰਟੀ ਦੀ ਬਿਹਤਰੀ ਵਾਸਤੇ ਉਹਨਾਂ ਨੇ ਔਰ ਮੇਰੇ ਪਰਿਵਾਰ ਨੇ, ਸਾਰੀ ਸਾਡੀ ਟੀਮ ਨੇ, ਇਲਾਕੇ ਦੀ ਨੇ ਬਹੁਤ ਜਿਹੜੀ ਮਿਹਨਤ ਕੀਤੀ ਹੈ। ਸੋ ਮਿਹਨਤ ਕਰਦੇ ਕਰਦੇ ਕੁਝ ਸਾਲਾਂ ਤੋਂ ਜਿਹੜਾ ਇਹ ਹੈ ਵੀ ਸਾਡਾ ਪਾਰਟੀ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਔਰ ਉਸ ਦੇ ਵਿੱਚ ਜਿਹੜਾ ਸਾਡੇ ਵਰਕਰਾਂ ਦੀ ਜਿਹੜੀ ਪੁੱਛ ਪ੍ਰਤੀਤ ਸਾਡੇ ਹਲਕੇ ਦੇ ਵਿੱਚ ਜਿਹੜੀ ਉਹ ਬਹੁਤ ਘਟ ਗਈ ਹੈ ਔਰ ਜਿਹੜਾ ਕੋਈ ਕੰਮਕਾਰ ਨਾ ਹੋਣਾ ਔਰ ਪਿੰਡਾਂ ਦੇ ਵਿੱਚ ਪਾਰਟੀ ਦੇ ਜਿਹੜੇ ਸਾਡੇ ਲੀਡਰ ਸੀ ਉਹ ਨਹੀਂ ਸਾਡੇ ਪਿੰਡਾਂ ਦੇ ਵਿੱਚ ਵਿਚਰੇ। ਇਸ ਕਰਕੇ ਸਾਡਾ ਜਿਹੜਾ ਮਨ ਹੈ ਉਹ ਅਕਾਲੀ ਦਲ ਤੋਂ ਜਿਹੜਾ ਉੱਠਿਆ ਹੈ ਔਰ ਅਸੀਂ ਅੱਜ ਜਿਹੜਾ ਆਪਣੀ ਕਾਂਗਰਸ ਪਾਰਟੀ ਜਿਹੜੀ ਹੈ, ਉਹ ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ, ਮੈਂਬਰ ਪਾਰਲੀਮੈਂਟ ਜਲੰਧਰ, ਉਹਨਾਂ ਦੀ ਅਗਵਾਈ ਦੇ ਵਿੱਚ ਔਰ ਨਾਲ ਉਹਨਾਂ ਦੇ ਸਾਡੇ ਡਿਪਟੀ ਸੀਐਮ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਬ੍ਰਦਰ ਆਪਣੇ ਸਰਦਾਰ ਇੰਦਰਜੀਤ ਸਿੰਘ ਰੰਧਾਵਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਇਸ ਪ੍ਰੋਗਰਾਮ ਦੇ ਵਿੱਚ। ਉਹਨਾਂ ਨੇ ਸਾਡੀ ਜਿਹੜੀ ਅੱਜ ਸ਼ਮੂਲੀਅਤ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਕਰਾਈ ਹੈ। ਸੋ ਅਸੀਂ ਜਿਹੜਾ ਇਹ ਪਾਰਟੀ ਦੇ ਵਿੱਚ ਸ਼ਾਮਲ ਸਾਡੀ ਜਿਹੜੀ ਸਮੁੱਚੀ ਸਰਕਲ ਸਿੰਘ ਭਗਵੰਤਪੁਰ ਸਮੁੱਚੀ ਜਿਹੜੀ ਟੀਮ ਹੈ, ਉਹਨਾਂ ਨੇ ਕਾਂਗਰਸ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ। ਸੋ ਅਸੀਂ ਬਿਨਾਂ ਕਿਸੇ ਅਹੁਦੇ ਤੋਂ ਕੋਈ ਸਾਡੀ ਕਾਂਗਰਸ ਪਾਰਟੀ ਔਰ ਸਾਬਕਾ ਸੀਐਮ ਸਾਹਿਬ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਰੰਧਾਵਾ ਸਾਹਿਬ ਨਾਲ ਸੀ ਔਰ ਇਲਾਕੇ ਦੇ ਪੰਚ ਸਰਪੰਚ, ਕਾਂਗਰਸ ਪਾਰਟੀ ਦੇ ਲੀਡਰ, ਉਹ ਸਾਰੇ ਸ਼ਾਮਲ ਸੀ। ਅਸੀਂ ਕੋਈ ਵੀ ਜਿਹੜੀ ਕੋਈ ਸ਼ਰਤ ਆ, ਕੋਈ ਡਿਮਾਂਡ ਸਾਡੀ ਕੋਈ ਨਹੀਂ ਸੀ। ਅਸੀਂ ਤਾਂ ਜਿਹੜੇ ਨਿਸ਼ਕਾਮ ਜਿਹੜਾ ਪਾਰਟੀ ਦੀ ਸੇਵਾ ਪਹਿਲਾਂ ਅਕਾਲੀ ਦਲ ਦੇ ਵਿੱਚ ਕਰਦੇ ਰਹੇ ਹਾਂ ਔਰ ਹੁਣ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਸੇਵਾ ਕਰਦੇ ਰਵਾਂਗੇ।
ਕਿੰਨੇ ਕੁ ਮੈਂਬਰ ਜਿਹੜੇ ਤੋਂ ਇਲਾਵਾ ਹੋਰ ਜਿਹੜੇ ਅੱਜ ਸ਼ਾਮਲ ਹੋਏ ਆ ਲੋਕ, ਤੇ ਕੀ ਨੀਤੀਆਂ ਜਿਹੜੀਆਂ ਤੁਹਾਨੂੰ ਕਾਂਗਰਸ ਦੀਆਂ ਚੰਗੀਆਂ ਲੱਗੀਆਂ?
ਦੇਖੋ, ਕਾਂਗਰਸ ਦੀਆਂ ਨੀਤੀਆਂ, ਜਿਹੜੇ ਕੰਮਕਾਰ ਨੇ ਸਾਡੇ ਹਲਕੇ ਦੇ ਅਸੀਂ ਦੇਖਦੇ ਹਾਂ, ਉਹ ਜਿਹੜੇ ਜਿਸ ਤਰ੍ਹਾਂ ਚਮਕੌਰ ਸਾਹਿਬ ਆਪਾਂ ਦੇਖਿਆ, ਚਮਕੌਰ ਸਾਹਿਬ ਦੇ ਵਿੱਚ ਸਾਹਿਬਜ਼ਾਦਿਆਂ ਦੀ ਜਿਹੜੀ ਯਾਦਗਾਰ ਹੈ, ਜਾਂ ਚਮਕੌਰ ਸਾਹਿਬ ਸਾਡਾ ਇਤਿਹਾਸਕ ਸਥਾਨ ਹੈ, ਉਸ ਦਾ ਜਿਹੜਾ ਵਿਕਾਸ ਹੋਇਆ ਹੈ ਔਰ ਪਿੰਡਾਂ ਦੇ ਵਿੱਚ ਸਾਡੇ ਸਾਬਕਾ ਸੀਐਮ ਸਾਹਿਬ ਨੇ ਪਿੰਡਾਂ ਦੇ ਵਿੱਚ ਬਿਨਾਂ ਭੇਦਭਾਵ ਦੇ ਜਿਹੜੀਆਂ ਗ੍ਰਾਂਟਾਂ ਵਗੈਰਾ, ਵਿਕਾਸ ਦਾ ਕੰਮ ਸੜਕਾਂ ਦਾ ਜਿਹੜਾ ਉਹ ਹੋਇਆ ਹੈ। ਔਰ ਸਾਡੇ ਇਲਾਕੇ ਦਾ ਜਿਹੜਾ ਇਹ ਉਹ ਸੀ, ਕਿਉਂਕਿ ਅਕਾਲੀ ਦਲ ਪਾਰਟੀ ਦੇ ਵਿੱਚ ਜਿਹੜੀ ਆਪਸੀ ਖਿੱਚੋਤਾਣ, ਪਾਟੋ ਧਾੜ ਜਿਹੜੀ ਹੈ, ਉਹ ਆਪੋ ਆਪਣੀ ਪਈ ਹੋਈ ਹੈ। ਇਸ ਕਰਕੇ ਜਿਹੜੀ ਵਰਕਰ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੋ ਰਹੀ ਥੱਲੇ, ਕਿਉਂਕਿ ਲੀਡਰ ਆਪਸ ਦੇ ਵਿੱਚ ਜਿਹੜੀਆਂ ਲੜਾਈਆਂ ਝਗੜੇ ਇਹਨਾਂ ਦੇ ਆਪਸ ਦੇ ਵਿੱਚ, ਪਾਰਟੀ ਜਿਹੜੀ ਖੇਰੂ ਖੇਰੂ ਹੋਈ ਪਈ ਹੈ। ਸੋ ਉਸ ਕਰਕੇ ਅਸੀਂ ਦੁਖੀ ਹੋ ਮਨ ਦੇ ਨਾਲ ਅੱਜ ਜਿਹੜੀ ਕਾਂਗਰਸ ਪਾਰਟੀ ਹੈ, ਇਸ ਅਕਾਲੀ ਦਲ ਤੋਂ ਦੁਖੀ ਹੋ ਕੇ ਕਾਂਗਰਸ ਪਾਰਟੀ ਜੁਆਇਨ ਕਰੀ ਹੈ ਔਰ ਅਸੀਂ ਸੇਵਾ ਕਰਾਂਗੇ ਕਾਂਗਰਸ ਪਾਰਟੀ ਦੇ ਵਿੱਚ ਔਰ ਪਾਰਟੀ ਦੇ ਨਾਲ ਤਨ ਮਨ ਧਨ ਦੇ ਨਾਲ ਪੂਰਾ ਜਿਹੜਾ ਕੰਮ ਕਰਾਂਗੇ। ਸੋ ਮਾਵੀ ਸਾਹਿਬ ਵੀ ਮੇਰੇ ਨਾਲ ਬੈਠੇ ਨੇ ਔਰ ਸਾਡੀ ਜਿਹੜੀ ਟੀਮ ਹੈ, ਜਿਸ ਤਰ੍ਹਾਂ ਮੇਰੇ ਪਿੰਡ ਤੋਂ ਮੇਰੇ ਨਾਲ ਚਾਰ ਪੰਚਾਇਤ ਮੈਂਬਰ ਨੇ, ਸਾਬਕਾ ਪੰਚ ਸਾਹਿਬ ਨੇ ਸਾਡੇ, ਸੋ ਉਹ ਵੀ ਸਾਰੇ ਜਿਹੜੇ ਹੋਰ ਬਹੁਤ ਸਾਰੇ ਮੋਤਬਰ ਵਿਅਕਤੀ ਸੀ, ਉਹ ਸ਼ਾਮਲ ਹੋਏ ਹੈ। ਇਲਾਕੇ ਦੇ ਕਰਾਲ ਮਾਜਰੇ ਤੋਂ, ਸੀਹੋਂ ਮਾਜਰੇ ਤੋਂ ਸਾਡੇ ਸਰਪੰਚ ਸਾਹਿਬ ਨੇ, ਪੰਚਾਇਤ ਮੈਂਬਰ ਨੇ, ਉਹ ਵੀ ਕਾਂਗਰਸ ਪਾਰਟੀ ਨੂੰ ਅੱਜ ਜਿਹੜਾ ਮਾਵੀ ਸਾਹਿਬ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਜੁਆਇਨ ਕੀਤਾ ਹੈ। ਔਰ ਸਾਡੇ ਨਾਲ ਜਿਸ ਤਰ੍ਹਾਂ ਸਰਦਾਰ ਜੰਗ ਸਿੰਘ ਬੈਠੇ ਨੇ, ਸਾਬਕਾ ਸੰਮਤੀ ਮੈਂਬਰ, ਸਰਪੰਚ ਵੀ ਨੇ, ਉਹਨਾਂ ਦਾ ਵੀ ਸਾਨੂੰ ਬੜਾ ਜਿਹੜਾ ਸਹਿਯੋਗ ਰਿਹਾ ਹੈ। ਅਸੀਂ
ਤੁਹਾਡੇ ਅਕਾਲੀ ਆਗੂਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਕਿਸੇ ਵੱਲੋਂ ਤੁਹਾਨੂੰ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਨਹੀਂ, ਸਾਡੀ ਕਈ ਆਗੂਆਂ ਦੇ ਨਾਲ ਜਿਹੜੀ ਮਾਵੀ ਸਾਹਿਬ ਨੂੰ ਔਰ ਸਾਨੂੰ ਜਿਹੜੀ ਹੈ ਕਈ ਆਗੂਆਂ ਨੇ ਸਾਨੂੰ ਬੜਾ ਜਿਹੜਾ ਜ਼ੋਰ ਲਾਇਆ ਹੈ, ਪਰ ਲੇਕਿਨ ਸਾਡਾ ਜਿਹੜਾ ਮਨ ਨਹੀਂ ਸੀ ਕਰਦਾ। ਅਸੀਂ ਬਹੁਤ ਅਕਾਲੀ ਦਲ 'ਚ ਕਾਫੀ ਸਮੇਂ ਤੋਂ ਹੁਣ ਘੁੱਟਣ ਮਹਿਸੂਸ ਕਰਦੇ ਸੀ, ਕਿਉਂਕਿ ਸਾਨੂੰ ਕਿਸੇ ਨੇ ਜਿਹੜਾ ਮੈਂ ਜੇ ਆਪਣੀ ਗੱਲ ਬੀਤੀ ਜਾਂ ਉਹ ਦੱਸਾਂ ਤਾਂ ਜਿਹੜੇ ਕੰਮਕਾਰ ਸੀ ਸਾਡੇ ਜਦੋਂ ਅਕਾਲੀ ਦਲ ਸਰਕਾਰ ਸੀ, ਚਾਹੇ ਮੇਰੀ ਜਿਹੜੀ ਵਾਈਫ ਹੈ ਉਹ ਹਲਕਾ ਇੰਚਾਰਜ ਵੀ ਲਾ ਰੱਖੀ, ਪਰ ਲੇਕਿਨ ਸਾਨੂੰ ਜਿਹੜਾ ਅਕਾਲੀ ਦਲ ਦੇ ਲੀਡਰ, ਚਾਹੇ ਜਿਸ ਤਰ੍ਹਾਂ ਸਿੱਖਿਆ ਮੰਤਰੀ ਸਰਦਾਰ ਚੀਮਾ ਸਾਹਿਬ ਨੇ, ਦਲਜੀਤ ਸਿੰਘ ਚੀਮਾ ਸਾਹਿਬ ਨੇ, ਇਹ ਹੋਰ ਨੇ, ਸਾਡੀਆਂ ਕਈ ਜੇ ਅਸੀਂ ਕੋਈ ਡਿਮਾਂਡ ਵੀ ਮਾੜੇ ਮੋਟੇ ਕੋਈ ਕੰਮ ਸੀ ਪਿੰਡ ਦਾ ਜਾਂ ਕੋਈ ਪਰਸਨਲ ਕਿਸੇ ਆਪਣੇ ਪਾਰਟੀ ਵਰਕਰ ਦਾ ਸੀ, ਸਾਡੇ ਉਹ ਕੰਮ ਵੀ ਨਹੀਂ ਹੋਏ, ਅਣਗੌਲਿਆਂ ਸਾਨੂੰ ਕੀਤਾ ਗਿਆ। ਜੇ ਕਿਸੇ ਟੀਚਰ ਦੀ ਬਦਲੀ ਵੀ ਕਰਾਉਣੀ ਹੈ ਤਾਂ ਸਾਡੀ ਉਹ ਵੀ ਨਹੀਂ ਹੋਈ ਹੈਗੀ। ਇਹਨਾਂ ਗੱਲਾਂ ਕਰਕੇ ਜਦੋਂ ਸਾਡਾ ਕੰਮਕਾਰ ਨਹੀਂ ਹੋਣਾ, ਅਸੀਂ ਵੋਟਰ ਨੂੰ ਕਿਵੇਂ ਅਸੀਂ ਪਾਰਟੀ ਦੇ ਨਾਲ ਜੋੜਾਂਗੇ? ਸੋ ਇਸ ਕਰਕੇ ਇਹਨਾਂ ਦੀਆਂ ਜਿਹੜੀਆਂ ਨੀਤੀਆਂ, ਇਹਨਾਂ ਲੀਡਰਸ਼ਿਪ ਲੀਡਰਾਂ ਦੀਆਂ, ਉਹਨਾਂ ਕਰਕੇ ਅਸੀਂ ਜਿਹੜਾ ਤੰਗ ਹੋ ਕੇ ਜਿਹੜਾ ਅੱਜ ਕਾਂਗਰਸ ਪਾਰਟੀ ਜਿਹੜੀ ਜੁਆਇਨ ਕੀਤੀ ਹੈ। ਸਾਨੂੰ ਵੱਡਾ ਜਿਹੜਾ ਮਾਣ ਸਤਿਕਾਰ ਦਿੱਤਾ ਹੈ ਸੀਐਮ ਸਾਹਿਬ ਨੇ। ਸੀਐਮ ਸਾਹਿਬ ਆਪ ਆਏ ਹੈ ਔਰ ਆਪ ਔਰ ਰੰਧਾਵਾ ਸਾਹਿਬ ਔਰ ਸਾਡੇ ਇਲਾਕੇ ਦੇ ਪੰਚ ਸਰਪੰਚ ਜੰਗ ਸਿੰਘ, ਇਕਬਾਲ ਸਿੰਘ, ਬਾਬਾ ਸਿੰਘ ਔਰ ਬਬਲਾ ਸਰਪੰਚ ਜੀ ਔਰ ਹੋਰ ਜਾਣੀ ਕਾਫੀ ਜਿਹੜੇ ਇਲਾਕੇ ਦੇ ਕੁਲਦੀਪ ਸਿੰਘ ਸਰਪੰਚ ਪਤਰੇੜੀ ਜੱਟਾਂ, ਹੋਰ ਜਾਣੀ ਬਹੁਤ ਇਲਾਕੇ ਦੇ ਮੋਹਤਬਰ ਪੰਚ ਸਰਪੰਚਾਂ ਦੇ ਜਿਹੜੇ ਇਕੱਠ ਦੇ ਵਿੱਚ ਸਾਡੀ ਜਿਹੜੀ ਅੱਜ ਸ਼ਮੂਲੀਅਤ ਹੋਈ ਹੈ ਔਰ ਅਸੀਂ ਪਾਰਟੀ ਦੇ ਨਾਲ ਪੂਰਾ ਹਰ ਟਾਈਮ ਜਿਹੜਾ ਖੜਾਂਗੇ। ਔਰ ਜੋ ਵੀ ਸਾਨੂੰ ਸੀਐਮ ਸਾਹਿਬ ਸਾਡੇ ਹਲਕੇ ਦੇ ਜਿਹੜੇ ਲੀਡਰ ਦੇ ਤੌਰ ਤੇ ਜਾਂ ਪਾਰਟੀ ਵੱਲੋਂ ਜੋ ਵੀ ਸਾਨੂੰ ਕੇਂਦਰ ਦੇ ਪਾਰਟੀ ਦੇ ਵੱਲੋਂ ਜਿਹੜਾ ਸਾਨੂੰ ਕਾਂਗਰਸ ਪਾਰਟੀ ਵੱਲੋਂ ਜੋ ਵੀ ਕੋਈ ਪ੍ਰੋਗਰਾਮ, ਜੋ ਵੀ ਕੋਈ ਹੁਕਮ ਆਵੇਗਾ, ਉਸ ਦੇ ਉੱਤੇ ਅਸੀਂ ਤਨਦੇਹੀ ਦੇ ਨਾਲ ਪਹਿਰਾ ਦੇਵਾਂਗੇ।